ਦੀਓ ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਬਾਨਾ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਜੋ ਕੌਮ ਦੇ ਭਵਿੱਖ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਨੂਨ ਉਚਾਈਆਂ ਤੇ ਪਹੁੰਚਾਉਣ ਵਾਸਤੇ ਮੂਰ ਸਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ ਪਰ ਕੁਸ਼ਕ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਹਿਬਾਨਾ ਦੀ ਕਿਰਦਾਰਕੋਸ਼ਿਸ਼ ਸ਼ੁਰੂ ਕੀਤੀ ਉੱਥੇ ਉਸ ਹੁਕਮਨਾਮੇ ਤੋਂ ਵੀ ਭਗੋੜੇ ਹੋਏ ਤੇ ਹੁਕਮਨਾਮੇ ਚ ਕੁਸ਼ ਸ਼ਬਦ ਜਿਹੜੇ ਹੈ ਵੀ ਨਹੀਂ ਸੀ ਉਹ ਧੱਕੇ ਨਾਲ ਫਿੱਟ ਕਰਨੀ ਕੋਸ਼ਿਸ਼ ਕੀਤੀ ਗਈ 2 ਦਸੰਬਰ ਨੂੰ ਸਿੰਘ ਸਹਿਬਾਨ ਨੇ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬੋਲਦਿਆਂ ਕਿਹਾ ਕਿ ਇਹਨਾਂ ਗ੍ਰਾਹਾਂ ਦੇ ਕਰਕੇ ਇਸ ਲੀਡਰਸ਼ਿਪ ਖਾਲਸਾ ਪੰਥ ਦੀ ਰਾਸੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਅਯੋਗ ਕਰਾਰ ਦੇ ਦਿੱਤਾ ਗਿਆ ਜਿਸ ਦੇ ਤਹਿਤ ਪੰਜ ਮੈਂਬਰੀ ਉਹਨਾਂ ਨੇ ਇੱਕ ਸੌਰੀ ਸੱਤ ਮੈਂਬਰੀ ਕਮੇਟੀ ਇੱਕ ਬਣਾਈ ਮੌਕੇ ਦੇ ਛੇ ਮੈਂਬਰ ਬਣਾਏ ਇੱਕ ਮੈਂਬਰ ਬਾਅਦ ਵਿੱਚ ਪਾਏ ਗਏ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ ਜੋ ਨਵੇਂ ਸਿਰਿਓਂ ਭਰਤੀ ਕਰੇਗੀ ਪੁਰਾਣੇ ਡੈਲੀਗੇਟਾਂ ਦੇ ਨਾਲ-ਨਾਲ ਨਵੇਂ ਡੈਲੀਗੇਟ ਵੀ ਹੋਣਗੇ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਵੀ ਨਾਲ ਲੱਗੇਗਾ ਬੜਾ ਕਲੀਅਰ ਕਿਹਾ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਸਰਦਾਰ ਦਿਲਜੀਤ ਸਿੰਘ ਚੀਮਾ ਅਰਸ਼ਦੀਪ ਕਲੇਰ ਹੋਰ ਵੀ ਕਈਆਂ ਨੇ ਇੱਕ ਨਵਾਂ ਵਰਤਾਨ ਸਿਰਜਿਆ ਕਿ ਜੀ ਇਹ ਅਕਾਲੀ ਦਲ ਦੀ ਮਾਨਤਾ ਰੱਦ ਹੋ ਜਾਊ ਯਾਨੀ ਉਹ ਬਣੀ ਹੋਈ ਏਕਾਲ ਤਖਸਾਲ ਦੀ ਕਮੇਟੀ ਨੂੰ ਖੇਰੂ-ਖੇਰੂ ਕਰਨਾ ਚਾਹਿਆ ਰੋਲਣਾ ਚਾਹਿਆ ਅਖੀਰ ਚ ਆ ਕੇ ਆਪਣੇ ਹੀ ਮੈਂਬਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫਾ ਦਵਾਤਾ ਪ੍ਰੋਫੈਸਰ ਕਿਰਪਾਲ ਸਿੰਘ ਬਨੂਗਰ ਤੋਂ ਵੀ ਅਸਤੀਫਾ ਦਵਾਤਾ ਉਹ ਅਸਤੀਫੇ ਪਿੱਛੇ ਮਨਸਾ ਕੀ ਸੀ ਕਿ ਉਹ ਅਸਤੀਫਾ ਦੇਣ ਤਾਂ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਮੈਂਬਰ ਹੁਣ 5 ਰਹਿ ਗਏ ਜਦੋਂ ਉਹਨਾਂ ਦਾ ਮੁਖੀ ਹੀ ਅਸਤੀਫਾ ਦੇ ਗਿਆ ਤਾਂ ਕਮੇਟੀ ਕਿਸ ਗੱਲ ਦੀ ਜਿਸ ਤਰ੍ਹਾਂ ਉਹਨਾਂ ਦੀ ਹੁਣ ਲੀਡਰਸ਼ਿਪ ਕਹਿ ਰਹੀ ਆ ਪਰ ਇਹ ਵੀ ਹੁੰਦਾ ਹੁੰਦਾ ਜੇ 3 ਕਰੋੜ ਸਿੱਖਾਂ ਦੀ ਆਬਾਦੀ ਵਿੱਚੋਂ ਸੱਤ ਮੈਂਬਰ ਚੁਣੇ ਦੋਆਂ ਵੀ ਮਾੜੀ ਕਿਸਮਤ ਕਿ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ ਪਰ ਪੰਜਾਂ ਨੇ ਗੁਰੂ ਦਾ ਹੁਕਮ ਜਾਣ ਕੇ ਸਿੰਘ ਸਹਿਬਾਨਾਂ ਦਾ ਉਹ ਹੁਕਮ ਹੁਕਮਨਾਮੇ ਦੇ ਰੂਪ ਵਿੱਚ ਬੰਨਿਆ ਤੇ ਸਿੰਘ ਸਹਿਬਾਨ ਨੇ ਬਾਅਦ ਵਿੱਚ ਵੀ ਕਿਹਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਬਣੀ ਆ ਪਹਿਲਾਂ 7 ਸੀ 2 ਚਲੇ ਗਏ 5 ਮੈਂਬਰੀ ਕਮੇਟੀ ਆਪਣੀ ਭਰਤੀ ਕਰੇਗੀ ਤੇ ਉਹਦੇ 'ਚ ਇੱਕ ਬਾਦਲ ਧੜੇ ਦੇ ਬੰਦਿਆਂ ਵੱਲੋਂ ਇੱਕ ਸ਼ਬਦ ਵਾਰ-ਵਾਰ ਵਿੱਚ ਪਾਇਆ ਜਾ ਰਿਹਾ ਕਿ ਨਿਗਰਾਨੀ ਕਿ ਸਿੰਘ ਸਾਹਿਬ ਨੇ ਇੱਕ ਜਗ੍ਹਾ ਬੋਲਦਿਆਂ ਕਹੇ ਤਾਂ ਅਸੀਂ ਕਿ ਨਿਗਰਾਨੀ ਕਰੇਗੀ ਮੈਂ ਨਿਗਰਾਨੀ ਦਾ ਦੱਸਣਾ ਚਾਹੁੰਦਾ ਕਿ ਨਿਗਰਾਨੀ ਕਿਸ ਚੀਜ਼ ਦੀ ਕਰ ਰਹੀਆਂ ਕੀ ਉਹਨਾਂ ਨੇ ਨਿਗਰਾਨੀ ਪਰਚੀਆਂ ਦੇ ਪੇਪਰ ਦੀ ਕਰਦੀ ਸੀ ਵੀ ਕਿੰਨਾ ਮੋਟਾ ਪੇਪਰ ਲਾਇਆ ਜਾਂ ਇਹ ਕਰਨੀ ਸੀ ਵੀ ਕਿਹੋ ਜੀ ਸ਼ਾਈ ਵਰਤੀ ਗਈ ਆ ਕਿਹੋ ਜੀ ਸਪਾਈ ਹੋਈ ਆ ਬਿਲਕੁਲ ਨਹੀਂ ਹੁਣ ਵੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ ਉਹ ਨਿਗਰਾਨੀ ਉਹਨਾਂ ਦੀ ਹੋ ਰਹੀ ਹੈ ਉਹਨਾਂ ਦੀ ਨਿਗਰਾਨੀ ਹੈਟ ਸਾਰਾ ਕਾਰਜ ਭਰਤੀ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ ਜਿਹੜੀ ਭਰਤੀ ਹੋ ਰਹੀ ਹੈ ਉਹਦੀ ਸਾਰੀ ਨਿਗਰਾਨੀ ਸਾਰੀ ਦੇਖਰੇਖ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਉਹ ਉਹ ਅੱਗੇ ਡਿਊਟੀਆਂ ਲਾ ਰਹੇ ਨੇ ਜ਼ਿਲ੍ਹਿਆਂ 'ਚ ਵੀ ਕਿਹਨਾਂ ਨੂੰ ਕਾਪੀਆਂ ਦੇਣੀਆਂ ਕਿਵੇਂ-ਕਿਵੇਂ ਕਾਪੀਆਂ ਦੇਣੀਆਂ ਉਹ ਸਾਰੀ ਉਹਨਾਂ ਦੀ ਦੇਖਰੇਖ ਹੀ ਟੋਰਿਆ ਪਰ ਉਹਨਾਂ ਨੇ ਇੱਕ ਨਿਗਰਾਨੀ ਸ਼ਬਦ ਜਿਹੜਾ ਕਿ ਹੁਕਮ ਨਾਮੇ ਦੇ ਵਿੱਚ ਹੈ ਵੀ ਨਹੀਂ ਸੀ ਜਦੋਂ ਲਿਖਤੀ ਹੋਇਆ ਬਾਅਦ ਵਾਲਾ ਚੱਕਰਿਆ ਵੀ ਸਿੰਘ ਸਾਹਿਬ ਨੇ ਬਾਅਦ ਵਿੱਚ ਬੋਲਦਿਆਂ ਕਹੇ ਤਾਂ ਅਸੀਂ ਕਿ ਨਿਗਰਾਨੀ ਦੀ ਡਿਊਟੀ ਸੀ ਤੇ ਸਿੰਘ ਸਾਹਿਬ ਨੇ ਬਾਅਦ ਵਿੱਚ ਤਾਂ ਫਿਰ ਇਹ ਵੀ ਕਿਹਾ ਸੀ ਕਿ ਇੱਕ ਧੜਾ ਭਰਤੀ ਕਰ ਰਿਹਾ ਪਰ ਜਿਹੜੀ ਏਕਾਲਤਖਬ ਸਾਹਿਬ ਦੀ ਭਰਤੀ ਆ ਪੰਜ ਮੈਂਬਰਾਂ ਨੇ ਕਰਨੀ ਆ ਉਹ ਹਲੇ ਸ਼ੁਰੂ ਹੋਣੀ ਆ ਸੋ ਮੈਂ ਬੇਨਤੀ ਕਰਾਂਗਾ ਇਹਨਾਂ ਲੋਕਾਂ ਨੂੰ ਕਿ ਆਪਾਂ ਰਾਜਨੀਤਿਕ ਤੌਰ ਤੇ ਖਤਮ ਤਾਂ ਆਪਾਂ ਪਹਿਲੇ ਹੀ ਹੋ ਚੁੱਕੇ ਆ ਸ਼੍ਰੋਮਣੀ ਅਕਾਲੀ ਦਲ ਅੱਜ ਕਿਸੇ ਮੈਦਾਨ 'ਚ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗਾ ਇਹ ਸਚਾਈ ਆ ਸਚਾਈ ਦੇਖ ਕੇ ਭੱਜਣਾ ਨਹੀਂ ਚਾਹੀਦਾ ਇਹ ਸਚਾਈ ਆ ਆਪਾਂ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗੇ ਅੱਜ ਆ ਲੁਧਿਆਣੇ ਹੁਣ ਇਲੈਕਸ਼ਨ ਹੋਣੀ ਆ ਪਤਾ ਲੱਗ ਜਾਏਗਾ ਵੀ ਕਿੰਨੇ ਕੁ ਪਾਣੀ 'ਚ ਆ ਵੀ ਜਮਾਨਤ ਬਚਦੀ ਆ ਜਾਂ ਨਹੀਂ ਬਚਦੀ ਅਸੀਂ ਦਿਲੋਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬਲੰਦੀਆਂ ਤੇ ਜਾਵੇ ਚੜ੍ਹਦੀ ਕਲਾ 'ਚ ਜਾਵੇ ਹਰ ਗੁਰੂ ਦੇ ਕੋਟ ਆਸਰੇ ਨਾਲ ਗੁਰੂ ਦੇ ਭੈ ਨਾਲ ਜਾਵੇ ਗੁਰੂ ਦੇ ਭੈ ਚ ਰਹਿੰਦੇ ਹੋਇਆ ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਕਦੇ ਵੀ ਰਾਜ ਭਗਤਾਂ ਦੂਰ ਦੀ ਗੱਲ ਹੈ ਅਸੀਂ 10 ਬੰਦਿਆਂ 'ਚ ਖੜਨ ਯੋਗ ਵੀ ਨਹੀਂ ਹੈਗੇ ਕੋਈ ਮਹਾਪੁਰਖ ਸਤ ਜਰਨੈਲ ਸੀ ਕਿ ਇੱਕ ਗੱਲ ਕਹਿਆ ਕਰਦੇ ਸੀ ਕਿ ਸ਼ਹੀਦਾਂ ਦਾ ਨਾਮ ਲੈ ਕੇ ਸ਼ਹੀਦਾਂ ਦੀ ਜਥੇਬੰਦੀ ਦਾ ਨਾਮ ਲੈ ਕੇ ਕੁਰਸੀ ਨੂੰ ਜਾਣਦਾ ਜਿਹੜਾ ਮਨੁੱਖ ਪ੍ਰਤੀਤ ਹੁੰਦਾ ਉਹਦਾ ਕਦੇ ਯਕੀਨ ਨਾ ਕਰਿਓ ਤੇ ਹੁਕਮਨਾਮੇ ਵਿੱਚ ਇਹ ਵੀ ਸੀ ਕਿ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਲਗਾਇਆ ਜਾਵੇ ਜਿਹੜੀ ਉਹਨਾਂ ਨੇ ਭਰਤੀ ਕੀਤੀ ਉਹ ਚ ਕੋਈ ਆਧਾਰ ਕਾਰਡ ਨੰਬਰ ਨਹੀਂ ਹੈਗਾ ਤੇ ਆਪਾਂ ਦੇਖੇ ਰਹੇ ਹਾਂ ਕਈ ਜਗ੍ਹਾ ਦੀ ਭਰਤੀ ਵੀ ਇਹੋ ਜੀ ਹੋਈ ਆ ਜਿੱਥੇ ਪਿੰਡ ਚ ਕੋਈ ਕਾਪੀ ਲੈ ਕੇ ਪਹੁੰਚਿਆ ਵੀ ਨਹੀਂ ਹੈਗਾ ਪਰ ਉਹਨਾਂ ਪਿੰਡਾਂ ਦੀ ਵੀ ਭਰਤੀ ਹੋ ਗਈ ਸੋ ਮੁੱਖ ਦੀ ਗੱਲ ਇਹ ਆ ਭਰਤੀ ਜਿਵੇਂ ਵੀ ਹੋਈ ਜਿਸ ਤਰ੍ਹਾਂ ਵੀ ਹੋਈ ਉਹ ਮੁੱਦੇ ਵੱਲ ਦਾ ਜਾਈਏ ਇੱਕ ਤਾਂ ਗੱਲ ਕਲੀਅਰ ਹੈ ਕਿ ਬਿਨਾ ਏਕੇ ਤੋਂ ਇੱਕ ਪਾਸੇ ਤਾਂ ਭੁੰਨਰ ਸਾਹਿਬ ਕਹ ਰਹੇ ਨੇ ਕਿ ਸਾਨੂੰ ਅਸੀਂ ਅਮਰਤਪਾਲ ਦੇ ਧੜੇ ਨੂੰ ਵੀ ਕਹਿੰਨੇ ਆ ਸਿਮਰਜੀਤ ਸਿੰਘ ਮਾਨ ਨੂੰ ਵੀ ਕਹਿੰਨੇ ਆ ਕਿ ਆਪਾਂ ਏਕਾ ਕਰੀਏ ਪਰ ਜੇ ਤੁਸੀਂ ਕਹੋ ਨਾ ਵੀ ਉਹ ਏਕਾਕਰਨ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਤੁਹਾਡੇ ਨਾਲ ਲੱਗਣਾ ਬਿਲਕੁਲ ਨਹੀਂ ਕਿਸੇ ਨਾਲ ਲੱਗਣਾ ਹਲੇ ਵੀ ਮੌਕਾ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ ਉੱਥੋਂ ਜਿਹੜਾ ਹੁਕਮ ਹੋਇਆ ਹੋਇਆ ਆ ਉਹ ਭਰਤੀ ਸ਼ੁਰੂ ਕਰਕੇ ਨਵੇਂ ਸਿਰੇਓ ਭਰਤੀ ਤੁਸੀਂ ਕਰੋ ਡੈਲੀਗੇਟ ਜਿਹੜੇ ਬਣਨਗੇ ਹੋ ਸਕਦਾ ਸਰਦਾਰ ਸੁਖਵੀਰ ਸਿੰਘ ਬਾਦਲੀ ਪ੍ਰਧਾਨ ਬਣ ਜਾਣ ਪਹਿਲਾਂ ਵੀ ਜੇ ਹੁੰਦੀ ਤਾਂ ਬਣ ਵੀ ਜਾਣਾ ਸੀ ਪਰ ਆਪਣੇ ਅੰਦਰ ਦਾ ਹੀ ਡਰ ਖਾ ਲਿਆ ਧੜਿਆਂ ਵਿੱਚ ਬੰਡੇ ਹੋયા ਨੇ ਹੱਥ ਕਿਸੇ ਦੇ ਕੁਛ ਨਹੀਂ ਲੱਗਣਾ ਪਰ ਅੱਜ ਕਈਆਂ ਦਾ ਆਪਣੇ ਲੀਡਰ ਨੂੰ ਖੁਸ਼ ਕਰਨ ਦਾ ਇਹੀ ਜੋਰ ਲੱਗਿਆ ਹੋਇਆ ਕਿ ਮੈਂ ਆਪਣੇ ਲੀਡਰ ਨੂੰ ਖੁਸ਼ ਕਰਾਂ ਮੈਂ ਆਹ ਬੋਲ ਕੇ ਦਿਖਾਵਾਂ ਮੈਂ ਦੂਜੇ ਦੀ ਪੱਗ ਨੂੰ ਹੱਥ ਪਾਵਾਂ ਦੂਜੇ ਧੜੇ ਦੇ ਲੀਡਰ ਨੂੰ ਦੂਜੇ ਵੀ ਆਪਣੇ ਨੇ ਆਪਣੇ ਵੀ ਆਪਣੇ ਨੇ ਸੋ ਮੈਂ ਬੇਨਤੀ ਕਰਦਾ ਕਿ ਇੱਕ ਹੋਵਾਂਗੇ ਪਰ ਇੱਕ ਕਿਸੇ ਲੀਡਰ ਦੇ ਥੱਲੇ ਨਹੀਂ ਹੋ ਸਕਦੇ ਕਿਸੇ ਲੀਡਰ ਦੀ ਅਗਵਾਈ 'ਚ ਨਹੀਂ ਹੋ ਸਕਦੇ ਸ੍ਰੀ ਅਕਾਲ ਤਖਸਾਲ ਦੀ ਅਗਵਾਈ ਹੋ ਸਕਦੇ ਆ ਸ੍ਰੀ ਅਕਾਲ ਤਖਸਾਲ ਦੇ ਨਿਸ਼ਾਨ ਇਹ ਢ ਹੋ ਸਕਦੇ ਆ ਕੇਸਰੀ ਨਿਸ਼ਾਨ ਇਹ ਢ ਹੋ ਸਕਦੇ ਆ ਫਿਰ ਆਪਾਂ ਦਿੱਲੀ ਨਾਲ ਆਪਣੇ ਹੱਕਾਂ ਦੀ ਗੱਲ ਕਰ ਸਕਦੇ ਆ ਬਹਿ ਕੇ ਪਰ ਜੇ ਆਪਾਂ ਆਪਸੇ ਪਟੇ ਰਹੇ ਸਭ ਤੋਂ ਵੱਧ ਨੁਕਸਾਨ ਜੇ ਕੀਤਾ ਤਾਂ ਬਾਦਲ ਧੜੇ ਦੇ ਆਈਟੀਵੀ ਨੇ ਕੀਤਾ ਕਿਉਂਕਿ ਜਿਸ ਦਿਨ ਸੁਧਾਰ ਲਹਿਰ ਭੰਗ ਕੀਤੀ ਚਾਹੀਦਾ ਤਾਂ ਇਹ ਸੀ ਸਵਾਗਤ ਕਰਨਾ ਪਰ ਅਗਲੇ ਦਿਨ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਹ ਪਾਰਟੀ ਜੋ ਕੱਢੇ ਹੋਏ ਆ ਇਹ ਸਾਨੂੰ ਐਪਲੀਕੇਸ਼ਨਾਂ ਦੇਣ ਸਾਨੂੰ ਅਰਜ਼ੀਆਂ ਦੇਣ ਫਿਰ ਸਾਡੀ ਕਮੇਟੀ ਉਸ ਤੇ ਵਿਚਾਰ ਕਰੇਗੀ ਜਦੋਂ ਜਥੇਦਾਰ ਸਾਹਿਬ ਨੇ ਆਪੋ ਆਪਣੇ ਚੁੱਲ੍ਹੇ ਸਮੇਟਣ ਦੀ ਉਹ ਗੱਲ ਕਰ ਦਿੱਤੀ ਕਿਸੇ ਇੱਕ ਧੜੇ ਨੂੰ ਨਹੀਂ ਕਿਹਾ ਸਾਰਿਆਂ ਨੂੰ ਕਿਹਾ ਵੀ ਆਪੋ ਆਪਣੇ ਚੁੱਲ੍ਹੇ ਸਮੇਟੋ ਦੋਨੋਂ ਧੜੇ ਵਾਲੇ ਤੇ ਸੱਤ ਮੈਂਬਰੀ ਦੀ ਕਮੇਟੀ ਦੇ ਅਗਵਾਈ ਹੰਦੇ ਹੋਏ ਭਾਪੀ ਕੀਤੀ ਜਾਵੇ ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ ਨਾ ਕਿ ਇਹ ਲੀਡਰਸ਼ਿਪ ਅਗਵਾਈ ਦੇ ਯੋਗ ਨਹੀਂ ਰਹੀ ਪੰਜ ਪਿਆਰਿਆਂ ਦੀ ਅਰਦਾਸ ਕੀਤੀ ਹੋਈ ਚ ਜੋਰ ਲਾ ਲਿਓ ਜਿਹੜੀ ਵੀ ਉੱਥੇ ਬਾਹਰ ਖੜੇ ਸੀ ਉਸ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਉਸ ਦਿਨ ਉਹਨਾਂ ਚੋਂ ਕੋਈ ਵੀ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ ਹੁਣ ਕੋਈ ਵੀ ਭਾਵੇਂ ਕੋਈ ਬਾਗੀ ਸੀ ਭਾਵੇਂ ਕੋਈ ਦਾਗੀ ਸੀ ਸੋ ਇਸ ਕਰਕੇ ਮੌਕਾ ਇੱਕੋ ਹੀ ਆ ਕਿ ਅਕਾਲ ਤਖ਼ਤ ਸਾਹਿਬ ਦੀ ਸ਼ਰਨ ਦੇ ਜੋਸ਼ ਨਾਲ ਆਵੇ ਤੇ ਇਸ ਕੰਠ ਲਾਵੇ ਇਹ ਬਿਰਦ ਸ੍ਰੋਮਣੀ ਸੰਧਾ ਇਸ ਤੇ ਆਪਾਂ ਪਹਿਰਾ ਦੇਈਏ ਤੇ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ ਅਕਾਲ ਤਖ਼ਤ ਸਾਹਿਬ ਨੂੰ ਸੁਪਰੀਮ ਮੰਨਦੇ ਹੋਏ ਅਕਾਲ ਤਖ਼ਤ ਸਾਹਿਬ ਦੀ ਸ਼ਰਨ ਛਾਏ ਚ ਇਕੱਠੇ ਹੋ ਕੇ ਆਪਾਂ ਇਸ ਲੜਾਈ ਨੂੰ ਤਾਕੜਾ ਕਰੀਏ ਤਾਂ ਕੁਝ ਪ੍ਰਾਪਤੀ ਹੋਵੇਗੀ ਜੇ ਹੰਕਾਰ ਤੇ ਹੰਕਤਾ ਨਾਲ ਫਿਰਾਂਗੇ ਫਿਰ ਠੱਕੇ ਪੈਣਗੇ ਕੋਈ ਪ੍ਰਾਪਤੀ ਨਹੀਂ ਹੋਣੀ ਸੋਭਾ ਇੱਕ ਆਖਰੀ ਬੇਨਤੀ ਤੁਹਾਨੂੰ ਇਹ ਕਰਾਂਗਾ ਕਿ ਨੌਰ ਹਲਕੇ ਦੇ ਮੈਂ ਆਪਣੇ ਹਲਕੇ ਦੇ ਘਨੌਰ ਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਮੇਰੇ ਨਾਲ ਸੰਪਰਕ ਕੁਛ ਕਰ ਵੀ ਰਹੇ ਨੇ ਕਈਆਂ ਨਾਲ ਨਹੀਂ ਵੀ ਹੋਇਆ ਉਹ ਭਾਵੇਂ ਪਹਿਲਾਂ ਕਿਸੇ ਵੀ ਪਾਰਟੀ 'ਚ ਸੀ ਕਈ ਕਿਸਾਨਾਂ 'ਚ ਸੀ ਉਹਨਾਂ ਨੂੰ ਆ ਬੇਨਤੀ ਕਰਦਾ ਕਿ ਤੁਸੀਂ ਫੋਨ ਕਰ ਰਹੇ ਹੋ ਚੰਗੀ ਗੱਲ ਹੈ ਬੀ 2 ਜੀ ਤੁਹਾਡੀਆਂ ਭਾਵਨਾਵਾਂ ਨੇ ਕਿ ਅਕਾਲ ਤਖਸਾਲ ਵੱਲੋਂ ਬੜੀ ਕਮੇਟੀ ਦੇ ਤੁਸੀਂ ਜੋ ਭੱਜਦੀ ਉਹਦੇ ਮੈਂਬਰ ਬਣਨਾ ਚਾਹੁੰਦੇ ਹਾਂ ਮੈਂ ਤਾਂ ਕਹਿੰਦਾ ਅੱਗੇ ਆਓ ਅੱਗੇ ਆ ਕੇ ਕਮਾਂਡ ਸੰਭਾਲੋ ਲੀਡਰ ਬਣੋ ਕੌਮ ਦੀ ਪੰਥ ਦੀ ਪੰਜਾਬ ਦੀ ਸੇਵਾ ਕਰੋ ਤੇ ਜੇ ਕਿਸੇ ਨੂੰ ਕਾਪੀਆਂ ਚਾਹੀਦੀਆਂ ਕਾਪੀਆਂ ਵੀ ਪਹੁੰਚਦੀਆਂ ਕਰਦਾਂਗੇ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦੀ ਲੋੜ ਹੈ ਆਪਾਂ ਸਾਰੇ ਇੱਕ ਹੋ ਕੇ ਚੱਲੀਏ ਜਿਸ ਕਿਸੇ ਨੂੰ ਕਾਪੀਆਂ ਦੀ ਲੋੜ ਹੈ ਕਾਪੀਆਂ ਭਾਵੇਂ ਸਾਡੀਆਂ ਧਨੌਰ ਹਲਕੇ 'ਚ 174 ਦੇ ਕਰੀਬ ਰਾਤ ਵੰਡੀਆਂ ਜਾ ਚੁੱਕੀਆਂ ਤੇ ਹੋਰ ਵੀ ਹਰੇ ਡਿਮਾਂਡ ਹੈ ਤੇ ਹੋਰ ਵੀ ਵੰਡੀਆਂ ਜਾਣਗੀਆਂ ਮੈਂ ਕੁਝ ਨੌਜਵਾਨਾਂ ਦੇ ਰਾਤ ਫੋਨ ਆਏ ਸੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਸਾਰੀ ਟੀਮ ਤਿਆਰ ਕਰਕੇ ਜਿਹੜੇ-ਜਿਹੜੇ ਪਿੰਡ 'ਚ ਕਾਪੀਆਂ ਚਾਹੀਦੀਆਂ ਉਥੇ ਪਹੁੰਚਦਿਆਂ ਵੀ ਕਰਾਂਗੇ ਤੇ ਆਪਾਂ ਇੱਕ ਹੋ ਕੇ ਚੱਲੀਏ ਕੋਈ ਆਪਣਾ ਲੀਡਰ ਨਹੀਂ ਕੋਈ ਕਿਸੇ ਦੇ ਅੰਦਰ ਨਹੀਂ ਪੰਥਦਰਦੀਓ ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਬਾਨਾਂ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਜੋ ਕੌਮ ਦੇ ਭਵਿੱਖ ਵਾਸਤੇ ਸ਼ਰੋਮਣੀ ਅਕਾਲੀ ਦਲ ਦੇ ਨੂੰ ਉਚਾਈਆਂ ਤੇ ਪਚਾਉਣ ਵਾਸਤੇ ਮੋੜ ਸਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ ਪਰ ਕੁਸ਼ਕ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਹਿਬਾਨਾ ਦੀ ਕਿਰਦਾਰਕੋਸ਼ਿਸ਼ ਸ਼ੁਰੂ ਕੀਤੀ ਉੱਥੇ ਉਸ ਹੁਕਮਨਾਮੇ ਤੋਂ ਵੀ ਭਗੋੜੇ ਹੋਏ ਤੇ ਹੁਕਮਨਾਮੇ ਚ ਕੁਸ਼ ਸ਼ਬਦ ਜਿਹੜੇ ਹੈ ਵੀ ਨਹੀਂ ਸੀ ਉਹ ਧੱਕੇ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। 2 ਦਸੰਬਰ ਨੂੰ ਸਿੰਘ ਸਹਿਬਾਨ ਨੇ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬੋਲਦਿਆਂ ਕਿਹਾ ਕਿ ਇਹਨਾਂ ਗਲਾਹਾਂ ਦੇ ਕਰਕੇ ਇਸ ਲੀਡਰਸ਼ਿਪ ਖਾਲਸਾ ਪੰਥ ਦੀ ਰਾਸੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਅਯੋਗ ਕਰਾਰ ਦੇ ਦਿੱਤਾ ਗਿਆ। ਜਿਸ ਦੇ ਤਹਿਤ ਪੰਜ ਮੈਂਬਰੀ ਉਹਨਾਂ ਨੇ ਇੱਕ ਸੌਰੀ ਸੱਤ ਮੈਂਬਰੀ ਕਮੇਟੀ ਇੱਕ ਬਣਾਈ ਮੌਕੇ ਦੇ ਛੇ ਮੈਂਬਰ ਬਣਾਏ ਇੱਕ ਮੈਂਬਰ ਬਾਅਦ ਵਿੱਚ ਪਾਏ ਗਏ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ ਜੋ ਨਵੇਂ ਸਿਰਿਓਂ ਭਰਤੀ ਕਰੇਗੀ ਪੁਰਾਣੇ ਡੈਲੀਗੇਟਾਂ ਦੇ ਨਾਲ-ਨਾਲ ਨਵੇਂ ਡੈਲੀਗੇਟ ਵੀ ਹੋਣਗੇ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਵੀ ਨਾਲ ਲੱਗੇਗਾ ਬੜਾ ਕਲੀਅਰ ਕਿਹਾ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਸਰਦਾਰ ਦਿਲਜੀਤ ਸਿੰਘ ਚੀਮਾ ਅਰਸ਼ਦੀਪ ਕਲੇਰ ਹੋਰ ਵੀ ਕਈਆਂ ਨੇ ਇੱਕ ਨਵਾਂ ਵਰਤਾਨ ਸਿਰਜਾ ਕੇ ਜੀ ਇਹ ਅਕਾਲੀ ਦਲ ਦੀ ਮਾਨਤਾ ਰੱਦ ਹੋ ਜਾਊ ਯਾਨੀ ਉਹ ਬਣੀ ਹੋਈ ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਖੇਰੂ-ਖੇਰੂ ਕਰਨਾ ਚਾਹਿਆ ਰੋਲਣਾ ਚਾਹਿਆ ਅਖੀਰ ਚ ਆ ਕੇ ਆਪਣੇ ਹੀ ਮੈਂਬਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫਾ ਦਵਾਤਾ ਪ੍ਰੋਫੈਸਰ ਕਿਰਪਾਲ ਸਿੰਘ ਮਨੂਕਰ ਤੋਂ ਵੀ ਅਸਤੀਫਾ ਦਵਾਤਾ ਉਹ ਅਸਤੀਫੇ ਪਿੱਛੇ ਮਨਸਾ ਕੀ ਸੀ ਕਿ ਉਹ ਅਸਤੀਫਾ ਦੇਣ ਤਾਂ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਮੈਂਬਰ ਹੁਣ 5 ਰਹਿ ਗਏ ਜਦੋਂ ਉਹਨਾਂ ਦਾ ਮੁਖੀ ਹੀ ਅਸਤੀਫਾ ਦੇ ਗਿਆ ਤਾਂ ਕਮੇਟੀ ਕਿਸ ਗੱਲ ਦੀ ਜਿਸ ਤਰ੍ਹਾਂ ਉਹਨਾਂ ਦੀ ਹੁਣ ਲੀਡਰਸ਼ਿਪ ਕਹਿ ਰਹੀ ਆ ਪਰ ਇਹ ਵੀ ਹੁੰਦਾ ਹੁੰਦਾ ਜੇ 3 ਕਰੋੜ ਸਿੱਖਾਂ ਦੀ ਆਬਾਦੀ ਵਿੱਚੋਂ ਸੱਤ ਮੈਂਬਰ ਚੁਣੇ ਦੋਆਂ ਵੀ ਮਾੜੀ ਕਿਸਮਤ ਕਿ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ ਪਰ ਪੰਜਾਂ ਨੇ ਗੁਰੂ ਦਾ ਹੁਕਮ ਜਾਣ ਕੇ ਸਿੰਘ ਸਹਿਬਾਨਾਂ ਦਾ ਉਹ ਹੁਕਮ ਹੁਕਮਨਾਮੇ ਦੇ ਰੂਪ ਵਿੱਚ ਬੰਨਿਆ ਤੇ ਸਿੰਘ ਸਹਿਬਾਨ ਨੇ ਬਾਅਦ ਵਿੱਚ ਵੀ ਕਿਹਾ ਕਿ ਜਿਹੜੀ ਏਕਾਲਤਖ ਸਾਬ ਦੀ ਕਮੇਟੀ ਬਣੀ ਆ ਪਹਿਲਾਂ 7 ਸੀ 2 ਚਲੇ ਗਏ 5 ਮੈਂਬਰੀ ਕਮੇਟੀ ਆਪਣੀ ਭਰਤੀ ਕਰੇਗੀ ਤੇ ਉਹਦੇ 'ਚ ਇੱਕ ਵਾਦਤੜੇ ਦੇ ਬੰਦਿਆਂ ਵੱਲੋਂ ਇੱਕ ਸ਼ਬਦ ਵਾਰ-ਵਾਰ ਵਿੱਚ ਪਾਇਆ ਜਾ ਰਿਹਾ ਹੈ ਕਿ ਨਿਗਰਾਨੀ ਕਿ ਸਿੰਘ ਸਾਹਿਬ ਨੇ ਇੱਕ ਜਗ੍ਹਾ ਬੋਲਦਿਆਂ ਕਹੇ ਤਾਂ ਅਸੀਂ ਕਿ ਨਿਗਰਾਨੀ ਕਰੇਗੀ ਮੈਂ ਨਿਗਰਾਨੀ ਦਾ ਦੱਸਣਾ ਚਾਹੁੰਦਾ ਕਿ ਨਿਗਰਾਨੀ ਕਿਸ ਚੀਜ਼ ਦੀ ਕਰਨੀ ਆ ਕੀ ਉਹਨਾਂ ਨੇ ਨਿਗਰਾਨੀ ਪਰਚੀਆਂ ਦੇ ਪੇਪਰ ਦੀ ਕਰਦੀ ਸੀ ਵੀ ਕਿੰਨਾ ਮੋਟਾ ਪੇਪਰ ਲਾਇਆ ਜਾਂ ਇਹ ਕਰਨੀ ਸੀ ਵੀ ਕਿਹੋ ਜੀ ਸ਼ਾਈ ਵਰਤੀ ਗਈ ਆ ਇਹੋ ਜੀ ਸਿਪਾਈ ਹੋਈ ਆ ਬਿਲਕੁਲ ਨਹੀਂ ਹੁਣ ਵੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ ਉਹ ਨਿਗਰਾਨੀ ਉਹਨਾਂ ਦੀ ਹੋ ਰਹੀ ਆ ਉਹਨਾਂ ਦੀ ਨਿਗਰਾਨੀ ਏਟ ਸਾਰਾ ਕਾਰਜ ਭਰਤੀ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ ਜਿਹੜੀ ਭਰਤੀ ਹੋ ਰਹੀ ਆ ਉਹਦੀ ਸਾਰੀ ਨਿਗਰਾਨੀ ਸਾਰੀ ਦੇਖਰੇਖ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਆ ਉਹੋ ਅੱਗੇ ਡਿਊਟੀਆਂ ਲਾ ਰਹੇ ਨੇ ਜ਼ਿਲ੍ਹਿਆਂ 'ਚ ਵੀ ਕਿਹਨਾਂ ਨੂੰ ਕਾਪੀਆਂ ਦੇਣੀਆਂ ਕਿਵੇਂ-ਕਿਵੇਂ ਕਾਪੀਆਂ ਦੇਣੀਆਂ ਉਹ ਸਾਰੇ ਉਹਨਾਂ ਦੀ ਦੇਖ ਰਹੇ ਗਏ ਟੋਰਿਆ ਪਰ ਉਹਨਾਂ ਨੇ ਇੱਕ ਨਿਗਰਾਨੀ ਸ਼ਬਦ ਜਿਹੜਾ ਕਿ ਹੁਕਮਨਾਮੇ ਦੇ ਵਿੱਚ ਹੈ ਵੀ ਨਹੀਂ ਸੀ ਜਦੋਂ ਲਿਖਤੀ ਹੋਇਆ ਬਾਅਦ ਵਾਲਾ ਚੱਕ ਲਿਆ ਵੀ ਸਿੰਘ ਸਾਹਿਬ ਨੇ ਬਾਅਦ ਚ ਬੋਲਦਿਆਂ ਕਹੇ ਤਾਂ ਅਸੀਂ ਕਿ ਨਿਗਰਾਨੀ ਦੀ ਡਿਊਟੀ ਸੀ ਤੇ ਸਿੰਘ ਸਾਹਿਬ ਨੇ ਬਾਅਦ ਚ ਤਾਂ ਫਿਰ ਇਹ ਵੀ ਕਿਹਾ ਸੀ ਕਿ ਇੱਕ ਧੜਾ ਭਰਤੀ ਕਰ ਰਿਹਾ ਪਰ ਜਿਹੜੀ ਏਕਾਲਤਖਬ ਸਾਹਿਬ ਦੀ ਭਰਤੀ ਆ ਪੰਜ ਮੈਂਬਰਾਂ ਨੇ ਕਰਨੀ ਆ ਉਹ ਹਲੇ ਸ਼ੁਰੂ ਹੋਣੀ ਆ ਸੋ ਮੈਂ ਬੇਨਤੀ ਕਰਾਂਗਾ ਇਹਨਾਂ ਲੋਕਾਂ ਨੂੰ ਕਿ ਆਪਾਂ ਰਾਜਨੀਤਿਕ ਤੌਰ ਤੇ ਖਤਮ ਤਾਂ ਆਪਾਂ ਪਹਿਲੇ ਹੀ ਹੋ ਚੁੱਕੇ ਆਂ ਸ਼੍ਰੋਮਣੀ ਅਕਾਲੀ ਦਲ ਅੱਜ ਕਿਸੇ ਮੈਦਾਨ 'ਚ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗਾ ਇਹ ਸਚਾਈ ਆ ਸਚਾਈ ਦੇਖ ਕੇ ਭੱਜਣਾ ਨਹੀਂ ਚਾਹੀਦਾ ਇਹ ਸਚਾਈ ਆ ਆਪਾਂ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗੇ ਅੱਜ ਅੱਜ ਲੁਧਿਆਣਾ 'ਇਹ ਹੁਣ ਇਲੈਕਸ਼ਨ ਹੋਣੀ ਆ ਪਤਾ ਲੱਗ ਜਾਏਗਾ ਵੀ ਕਿੰਨੇ ਕੁ ਪਾਣੀ 'ਚ ਵੀ ਜਮਾਨਤ ਬਚਦੀ ਆ ਜਾਂ ਨਹੀਂ ਬਚਦੀ ਅਸੀਂ ਬਿਲੋਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਰ ਬਲੰਦੀਆਂ ਤੇ ਜਾਵੇ ਚੜ੍ਹਦੀ ਕਲਾ ਚ ਜਾਵੇ ਪਰ ਗੁਰੂ ਦੇ ਓਟ ਆਸਰੇ ਨਾਲ ਗੁਰੂ ਦੇ ਭੈਅ ਨਾਲ ਜਾਵੇ ਗੁਰੂ ਦੇ ਭੈਅ ਚ ਰਹਿੰਦੇ ਹੋਇਆ ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਕਦੇ ਵੀ ਰਾਜ ਭਗਤਾਂ ਦੀ ਦੂਰ ਦੀ ਗੱਲ ਐ ਅਸੀਂ 10 ਬੰਦਿਆਂ ਚ ਖੜਨ ਯੋਗ ਵੀ ਨਹੀਂ ਹੈਗੇ ਕੋਈ ਮਹਾਪੁਰਖ ਸੰਤ ਜਰਨੈਲ ਸੀ ਕਿ ਇੱਕ ਗੱਲ ਕਹਿਆ ਕਰਦੇ ਸੀ ਕਿ ਸ਼ਹੀਦਾਂ ਦਾ ਨਾਂ ਲੈ ਕੇ ਸ਼ਹੀਦਾਂ ਦੀ ਜਥੇਬੰਦੀ ਦਾ ਨਾਂ ਲੈ ਕੇ ਕੁਰਸੀ ਨੂੰ ਜਾਣ ਦਾ ਜਿਹੜਾ ਮਨੁੱਖ ਪ੍ਰਤੀਤ ਹੁੰਦਾ ਉਹਦਾ ਕਦੇ ਯਕੀਨ ਨਾ ਕਰਿਓ ਤੇ ਹੁਕਮਨਾਮੇ ਵਿੱਚ ਇਹ ਵੀ ਸੀ ਕਿ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਲਗਾਇਆ ਜਾਵੇ ਜਿਹੜੀ ਉਹਨਾਂ ਨੇ ਭਰਤੀ ਕੀਤੀ ਉਹ ਚ ਕੋਈ ਆਧਾਰ ਕਾਰਡ ਨੰਬਰ ਨਹੀਂ ਹੈਗਾ ਤੇ ਆਪਾਂ ਦੇਖ ਹੀ ਰਹੇ ਹਾਂ ਕਈ ਜਗ੍ਹਾ ਦੀ ਭਰਤੀ ਵੀ ਇਹੋ ਜੀ ਹੋਈ ਆ ਜਿੱਥੇ ਪਿੰਡ ਚ ਕੋਈ ਕਾਪੀ ਲੈ ਕੇ ਪਹੁੰਚਿਆ ਵੀ ਨਹੀਂ ਹੈਗਾ ਪਰ ਉਹਨਾਂ ਪਿੰਡਾਂ ਦੀ ਵੀ ਭਰਤੀ ਹੋ ਗਈ। ਸੋ ਮੁੱਖ ਦੀ ਗੱਲ ਇਹ ਆ ਭਰਤੀ ਜਿਵੇਂ ਵੀ ਹੋਈ ਜਿਸ ਤਰ੍ਹਾਂ ਵੀ ਹੋਈ ਉਹ ਮੁੱਦੇਵੰਦਾ ਜਾਈਏ। ਇੱਕ ਤਾਂ ਗੱਲ ਕਲੀਅਰ ਹੈ ਕਿ ਬਿਨਾ ਇੱਕੇ ਤੋਂ ਇੱਕ ਪਾਸੇ ਤੋਂ ਭੁੰਨਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਅਸੀਂ ਅਮਰਤਪਾਲ ਦੇ ਧੜੇ ਨੂੰ ਵੀ ਕਹਿੰਦੇ ਆ ਸਿਮਰਜੀਤ ਸਿੰਘ ਮਾਨ ਨੂੰ ਵੀ ਕਹਿੰਦੇ ਆ ਕਿ ਆਪਾਂ ਏਕਾ ਕਰੀਏ। ਪਰ ਜੇ ਤੁਸੀਂ ਕਹੋ ਨਾ ਵੀ ਉਹ ਇਕਾਕਰਨ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਤੁਹਾਡੇ ਨਾਲ ਲੱਗਣਾ ਬਿਲਕੁਲ ਨਹੀਂ ਕਿਸੇ ਨਾਲ ਲੱਗਣਾ ਹਲੇ ਵੀ ਮੌਕਾ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ ਉੱਥੋਂ ਜਿਹੜਾ ਹੁਕਮ ਹੋਇਆ ਹੋਇਆ ਆ ਉਹ ਭਰਤੀ ਸ਼ੁਰੂ ਕਰਕੇ ਨਵੇਂ ਸਿਰੇਓ ਭਰਤੀ ਤੁਸੀਂ ਕਰੋ ਡੈਲੀਗੇਟ ਜਿਹੜੇ ਬਣਨਗੇ ਹੋ ਸਕਦਾ ਸਰਦਾਰ ਸੁਖਵੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਜਾਣ ਪਹਿਲਾਂ ਵੀ ਜੇ ਹੁੰਦੀ ਤਾਂ ਬਣ ਵੀ ਜਾਣਾ ਸੀ ਪਰ ਆਪਣੇ ਅੰਦਰ ਦਾ ਹੀ ਡਰ ਖਾ ਲਿਆ ਧੜਿਆਂ ਵਿੱਚ ਵੰਡੇ ਹੋયા ਨੇ ਹੱਥ ਕਿਸੇ ਦੇ ਕੁਝ ਨਹੀਂ ਲੱਗਣਾ ਪਰ ਅੱਜ ਕਈਆਂ ਦਾ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦਾ ਇਹੀ ਜੋਰ ਲੱਗਿਆ ਹੋਇਆ ਕਿ ਮੈਂ ਆਪਣੇ ਲੀਡਰ ਨੂੰ ਖੁਸ਼ ਕਰਾਂ ਮੈਂ ਆਹ ਬੋਲ ਕੇ ਦਿਖਾਵਾਂ ਮੈਂ ਦੂਜੇ ਦੀ ਪੱਗ ਨੂੰ ਹੱਥ ਪਾਵਾਂ ਦੂਜੇ ਧੜੇ ਦੇ ਲੀਡਰ ਨੂੰ ਦੂਜੇ ਵੀ ਆਪਣੇ ਨੇ ਆਪਣੇ ਵੀ ਆਪਣੇ ਨੇ ਸੋ ਮੈਂ ਬੇਨਤੀ ਕਰਦਾ ਕਿ ਇੱਕ ਹੋਵਾਂਗੇ ਪਰ ਇੱਕ ਕਿਸੇ ਲੀਡਰ ਦੇ ਥੱਲੇ ਨਹੀਂ ਹੋ ਸਕਦੇ ਕਿਸੇ ਲੀਡਰ ਦੀ ਅਗਵਾਈ ਚ ਨਹੀਂ ਹੋ ਸਕਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਚ ਹੋ ਸਕਦੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਏਟ ਹੋ ਸਕਦੇ ਆ ਕੇਸਰੀ ਨਿਸ਼ਾਨ ਏਟ ਹੋ ਸਕਦੇ ਆ ਫਿਰ ਆਪਾਂ ਦਿੱਲੀ ਨਾਲ ਆਪਣੇ ਹੱਕਾਂ ਦੀ ਗੱਲ ਕਰ ਸਕਦੇ ਆ ਬਹਿ ਕੇ ਪਰ ਜੇ ਆਪਾਂ ਆਪਸੇ ਪਟੇ ਰਹੇ ਸਭ ਤੋਂ ਵੱਧ ਨੁਕਸਾਨ ਜੇ ਕੀਤਾ ਤਾ ਬਾਦਲ ਧੜੇ ਦੇ ਆਈਟੀਪੀ ਕਿਨੇ ਕੀਤਾ ਕਿਉਂਕਿ ਜਿਸ ਦਿਨ ਸੁਧਾਰ ਲਹਿਰ ਭੰਗ ਕੀਤੀ ਚਾਹੀਦਾ ਤਾਂ ਇਹ ਸੀ ਸਵਾਗਤ ਕਰਨਾ ਪਰ ਅਗਲੇ ਦਿਨ ਡਾਕਟਰ ਗੁਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਹ ਪਾਰਟੀ ਜੋ ਕੱਢੇ ਹੋਏ ਆ ਇਹ ਸਾਨੂੰ ਐਪਲੀਕੇਸ਼ਨਾਂ ਦੇਣ ਸਾਨੂੰ ਅਰਜ਼ੀਆਂ ਦੇਣ ਫਿਰ ਸਾਡੀ ਕਮੇਟੀ ਉਸ ਤੇ ਵਿਚਾਰ ਕਰੇਗੀ ਜਦੋਂ ਜਥੇਦਾਰ ਸਾਹਿਬ ਨੇ ਆਪੋ ਆਪਣੇ ਚੁੱਲ੍ਹੇ ਸਮੇਟਣ ਦੀ ਉਹ ਗੱਲ ਕਰ ਦਿੱਤੀ ਕਿਸੇ ਇੱਕ ਧੜੇ ਨੂੰ ਨਹੀਂ ਕਿਹਾ ਸਾਰਿਆਂ ਨੂੰ ਕਿਹਾ ਵੀ ਆਪੋ ਆਪਣੇ ਚੁੱਲ੍ਹੇ ਸਮੇਟੋ ਦੋਨੋਂ ਧੜੇ ਵਾਲੇ ਤੇ 7 ਮੈਂਬਰੀ ਦੀ ਕਮੇਟੀ ਦੇ ਅਗਵਾਈ ਮੰਦੇ ਹੋਏ ਭਾਗੀ ਕੀਤੀ ਜਾਵੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ ਨਾ ਕਿ ਇਹ ਲੀਡਰਸ਼ਿਪ ਸ਼ਿਪ ਅਗਵਾਈ ਦੇ ਯੋਗ ਨਹੀਂ ਰਹੀ ਪੰਜ ਪਿਆਰਿਆਂ ਦੀ ਅਰਦਾਸ ਕੀਤੀ ਹੋਈ ਚ ਜੋਰ ਲਾ ਲਿਓ ਜਿਹੜੀ ਵੀ ਉੱਥੇ ਬਾਹਰ ਖੜੇ ਸੀ ਉਸ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਸ ਦਿਨ ਉਨਾ ਜੋ ਕੋਈ ਵੀ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ ਹੁਣ ਕੋਈ ਵੀ ਭਾਵੇਂ ਕੋਈ ਬਾਗੀ ਸੀ ਭਾਵੇਂ ਕੋਈ ਦਾਗੀ ਸੀ ਸੋ ਇਸ ਕਰਕੇ ਮੌਕਾ ਇੱਕੋ ਹੀ ਆ ਕਿ ਅਕਾਲ ਤਖਤ ਸਾਹਿਬ ਦੀ ਸ਼ਰਧ ਜੋਸ਼ ਸ਼ਰਮ ਆਵੇ ਤੇ ਇਸ ਕੰਠ ਲਾਵੇ ਇਹ ਬਿਰਦ ਸੁਆਮੀ ਸੰਧਾ ਇਸ ਤੇ ਆਪਾਂ ਪਹਿਰਾ ਦੇਈਏ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹੋਏ ਅਕਾਲ ਤਖਤ ਸਾਹਿਬ ਦੀ ਸ਼ਰਧ ਛਤਰ ਛਾਇਆ ਚ ਇਕੱਠੇ ਹੋ ਕੇ ਆਪਾਂ ਇਸ ਲੜਾਈ ਨੂੰ ਤਾਕੜਾ ਕਰੀਏ ਤਾਂ ਕੁਝ ਪ੍ਰਾਪਤੀ ਹੋਵੇਗੀ ਜੇ ਹੰਕਾਰ ਤੇ ਹੰਕਤਾ ਨਾਲ ਫਿਰਾਂਗੇ ਫਿਰ ਠੱਕੇ ਪੈਣਗੇ ਕੋਈ ਪ੍ਰਾਪਤੀ ਨਹੀਂ ਹੋਣੀ ਸੋਭਾ ਇੱਕ ਆਖਰੀ ਬੇਨਤੀ ਤੁਹਾਨੂੰ ਇਹ ਕਰਾਂਗਾ ਕਿਨਹੋਰ ਹਲਕੇ ਦੇ ਮੈਂ ਆਪਣੇ ਹਲਕੇ ਦੇ ਕਿਨਹੋਰ ਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਮੇਰੇ ਨਾਲ ਸੰਪਰਕ ਕੋਸ਼ ਕਰ ਵੀ ਰਹੇ ਨੇ ਕਈਆਂ ਨਾਲ ਨਹੀਂ ਵੀ ਹੋਇਆ ਉਹ ਭਾਵੇਂ ਪਹਿਲਾਂ ਕਿਸੇ ਵੀ ਪਾਰਟੀ 'ਚ ਸੀ ਕਈ ਕਿਸਾਨਾਂ 'ਚ ਸੀ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਫੋਨ ਕਰ ਰਹੇ ਹੋ ਚੰਗੀ ਗੱਲ ਐ ਵੀ ਤੁਸੀਂ ਤੁਹਾਡੀਆਂ ਭਾਵਨਾਵਾਂ ਨੇ ਕਿ ਅਕਾਲ ਤਖਤ ਸਾਹਿਬ ਵੱਲੋਂ ਬੜੀ ਕਮੇਟੀ ਦੇ ਤੁਸੀਂ ਜੋ ਭੱਜਦੀ ਉਹਦੇ ਮੈਂਬਰ ਬਣਨਾ ਚਾਹੁੰਦੇ ਹੋ ਮੈਂ ਤਾਂ ਕਹਿੰਦਾ ਅੱਗੇ ਆਓ ਅੱਗੇ ਆ ਕੇ ਕਮਾਂਡ ਸੰਭਾਲੋ ਲੀਡਰ ਬਣੋ ਕੌਮ ਦੀ ਪੰਥ ਦੀ ਪੰਜਾਬ ਦੀ ਸੇਵਾ ਕਰੋ ਤੇ ਜੇ ਕਿਸੇ ਨੂੰ ਕਾਪੀਆਂ ਚਾਹੀਦੀਆਂ ਕਾਪੀਆਂ ਵੀ ਪਹੁੰਚਦੀਆਂ ਕਰਦਾਂਗੇ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦੀ ਲੋੜ ਹੈ ਆਪਾਂ ਸਾਰੇ ਇੱਕ ਹੋ ਕੇ ਚੱਲੀਏ ਜਿਸ ਕਿਸੇ ਨੂੰ ਕਾਪੀਆਂ ਦੀ ਲੋੜ ਹੈ ਕਾਪੀਆਂ ਭਾਵੇਂ ਸਾਡੀਆਂ ਧਨੌਰ ਹਲਕੇ 'ਚ 174 ਦੇ ਕਰੀਬ ਰਾਤ ਵੰਡੀਆਂ ਜਾ ਚੁੱਕੀਆਂ ਤੇ ਹੋਰ ਵੀ ਅਰੇ ਡਿਮਾਂਡ ਹੈ ਤੇ ਹੋਰ ਵੀ ਵੰਡੀਆਂ ਜਾਣਗੀਆਂ ਮੈਂ ਕੁਝ ਨੌਜਵਾਨਾਂ ਦੇ ਰਾਤ ਫੋਨ ਆਏ ਸੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਸਾਰੀ ਟੀਮ ਤਿਆਰ ਕਰਕੇ ਜਿਹੜੇ ਜਿਹੜੇ ਪਿੰਡ ਚ ਕਾਪੀਆਂ ਚਾਹੀਦੀਆਂ ਉਥੇ ਪਹੁੰਚਦੇ ਵੀ ਕਰਾਂਗੇ ਤੇ ਆਪਾਂ ਇੱਕ ਹੋ ਕੇ ਚੱਲੀਏ ਕੋਈ ਆਪਣਾ ਲੀਡਰ ਨਹੀਂ ਕੋਈ ਕਿਸੇ ਦੇ ਅੰਡਰ ਨਹੀਂ ਖਾਸਾ ਜੀ ਪੰਥਦਰਦੀਓ ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਬਾਨਾਂ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਜੋ ਕੌਮ ਦੇ ਭਵਿੱਖ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਨੂਨ ਉਚਾਈਆਂ ਤੇ ਪਹੁੰਚਣ ਵਾਸਤੇ ਮੋੜ ਸਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ ਪਰ ਕੁਸ਼ਕ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਹਿਬਾਨਾ ਦੀ ਕਿਰਦਾਰਕੋਸ਼ਿਸ਼ ਸ਼ੁਰੂ ਕੀਤੀ ਉੱਥੇ ਉਸ ਹੁਕਮਨਾਮੇ ਤੋਂ ਵੀ ਭਗੋੜੇ ਹੋਏ ਤੇ ਹੁਕਮਨਾਮੇ ਚ ਕੁਝ ਸ਼ਬਦ ਜਿਹੜੇ ਹੈ ਵੀ ਨਹੀਂ ਸੀ ਉਹ ਧੱਕੇ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। 2 ਦਸੰਬਰ ਨੂੰ ਸਿੰਘ ਸਹਿਬਾਨ ਨੇ ਗਿਆਨੀ ਰਗਵੀਰ ਸਿੰਘ ਜੀ ਜ਼ਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ